ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੋਗ 'ਚ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਖੁਸ਼ ਰਹੋ। ਅੱਜ ਅਸੀਂ ਆਪਦੀ ਜ਼ਿੰਦਗੀ ਦਾ ਥੋੜਾ ਵੀ ਯਾਨੀ ਕਿ ਸੱਚ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਵੀ ਸਾਡੀ ਜ਼ਿੰਦਗੀ ਚੱਲੀ, ਕਿਸ ਤਰ੍ਹਾਂ ਸਾਡਾ ਵਿਆਹ ਹੋਇਆ, ਕਿਸ ਤਰ੍ਹਾਂ ਮੈਂ ਹੋਇਆ, ਇਸ ਤਰ੍ਹਾਂ ਪੋਲੀਓ ਹੋਇਆ ਮੈਨੂੰ। ਤੇ ਕਈਆਂ ਦੇ ਵਿੱਚ ਮੈਂ ਹੁਣ ਵੀਡੀਓ ਪਾਈ ਸੀ ਆਪਣਾ ਗਾਣੇ ਤੇ, ਤੇ ਮੈਂ ਉੱਠਦਾ ਪਿਆ ਸੀ ਤੇ ਉੱਥੇ ਮੈਨੂੰ ਮਨਪ੍ਰੀਤ ਉਠਾਉਂਦੀ ਪਈ ਸੀ। ਤੇ ਕਈਆਂ ਨੇ ਵੀ ਯਾਨੀ ਕਿ ਇਸ ਤਰ੍ਹਾਂ ਲੱਗਿਆ ਵੀ ਹਾਂ ਲੱਤ ਇਹਦੀ ਸ਼ਾਇਦ ਬਾਅਦ ਚ ਟੁੱਟੀ ਹੈ ਜਾਂ ਐਕਸੀਡੈਂਟ ਹੋਇਆ ਹੈ। ਤਾਂ ਵੀਰੇ, ਮੇਰੀ ਜ਼ਿੰਦਗੀ ਦੀ ਸੱਚਾਈ ਹੈ ਕਿ ਮੈਂ ਇੱਕ ਸਾਲ ਦਾ ਸੀ ਜਦੋਂ ਮੈਨੂੰ ਬੁਖਾਰ 'ਚ ਟੀਕਾ ਲੱਗਿਆ ਜੀ। ਬੁਖਾਰ ਟੀਕਾ ਲੱਗਣ ਤੋਂ ਬਾਅਦ ਮੈਨੂੰ ਪੋਲੀਓ ਹੋ ਗਿਆ ਜੀ, ਮੇਰਾ ਸਾਰਾ ਸਰੀਰ ਰੁਕ ਗਿਆ ਸੀ। ਤੇ ਸਰੀਰ ਰੁਕਿਆ ਤਾਂ ਚੱਕ ਕੇ ਬਥੇਰੀ ਥਾਂ ਤੇ ਭੇਜੇ ਜੀ, ਭੱਜੇ ਕਦੇ ਕਿੱਥੇ ਕਦੇ ਕਿੱਥੇ। ਵੀਹ ਸਾਲ ਮੇਰੇ ਹਸਪਤਾਲਾਂ ਦੇ ਬੈੱਡਾਂ ਦੇ ਉੱਤੇ ਪੈ ਕੇ ਹੀ ਲੰਘੇ ਨੇ ਜੀ। ਤੇ ਬਹੁਤ ਔਖੀ ਰਹੀ, ਸੰਘਰਸ਼ ਭਰੀ ਰਹੀ ਜ਼ਿੰਦਗੀ। ਹਸਪਤਾਲਾਂ ਦੇ ਵਿੱਚ ਰਹਿ ਕੇ ਬਹੁਤ ਔਖਾ ਹੋ ਜਾਂਦਾ ਹੈ ਵੀ ਜ਼ਿੰਦਗੀ ਕੱਢਣੀ। ਵੀਹ ਸਾਲ ਤੱਕ ਅਸੀਂ ਰਹੇ। ਮੇਰੇ ਨਾਨਾ ਜੀ ਸੀ, ਉਹ ਮੈਨੂੰ ਲੈ ਕੇ ਭੱਜੇ ਰਹੇ। ਉਹਨਾਂ ਨੇ ਉਦੋਂ ਤੱਕ ਨਹੀਂ ਛੱਡਿਆ ਜਦੋਂ ਤੱਕ ਕਿ ਮੇਰਾ ਐਂ ਹੋ ਗਿਆ ਵੀ ਹੁਣ ਇਹ ਚੱਕਿਆ ਨਹੀਂ ਜਾਂਦਾ, ਉਦੋਂ ਉਹਨਾਂ ਨੇ ਛੱਡਿਆ ਮੈਨੂੰ। ਠੀਕ ਹੈ, ਅੱਧੀ ਉਮਰ ਜ਼ਿੰਦਗੀ ਮੈਂ ਆਪਦੇ ਮਾਮਿਆਂ ਤੇ ਰਹਿ ਕੇ ਕੱਢੀ। ਉਹਨਾਂ ਨੇ ਬਹੁਤ ਇਲਾਜ ਕਰਾਇਆ ਮੇਰਾ, ਕਿਉਂਕਿ ਮੈਨੂੰ ਨਾ ਉੱਥੇ ਮੰਮੀ ਹੋਰੇ ਮਿਲਣ ਗਏ ਸੀ ਤੇ ਉੱਥੇ ਮੈਨੂੰ ਪੋਲੀਓ ਹੋ ਗਿਆ ਜੀ। ਤੇ ਉਹਨਾਂ ਦੇ ਮਨ 'ਚ ਇਹੀ ਆ ਗਿਆ ਵੀ ਆ ਸਾਡੇ ਕੋਲ ਆ ਕੇ ਪੋਲੀਓ ਹੋਇਆ ਤਾਂ ਅਸੀਂ ਇਹਨੂੰ ਠੀਕ ਕਰਕੇ ਭੇਜੀਏ। ਤੇ ਬਾਕੀ ਵਾਹਿਗੁਰੂ ਨੇ ਉਹਨਾਂ ਦੀ ਸੁਣ ਵੀ ਲਈ ਸੀ, ਮੈਂ ਠੀਕ ਹੋ ਗਿਆ ਸੀ, ਤੁਰਨ ਲੱਗ ਗਿਆ ਸੀ। ਪੈਰ 'ਚ ਮੇਰੇ ਇੱਕ 'ਚ ਕੈਲੀਵਰ ਹੁੰਦਾ ਸੀ ਤੇ ਮੈਂ ਤੁਰਨ ਲੱਗ ਗਿਆ। ਘਰੇ ਆ ਕੇ ਫਿਰ ਨਿੱਕਾ ਹੁੰਦਾ ਸੀ, ਮੈਂ ਜਿੱਦ ਕਰਦਾ ਸੀ ਜੀ, ਇਹ ਨਹੀਂ ਪਤਾ ਸੀ ਵੀ ਜ਼ਿੰਦਗੀ ਅੱਗੇ ਕਿੱਥੇ ਤੱਕ ਜਾਣੀ ਹੈ। ਉਹੀ ਬੱਚਿਆਂ ਵਾਲੀ ਜਿੱਦ, ਮੈਂ ਲਾਹ ਦਿੰਦਾ ਸੀ, ਰੁੜਦਾ ਸੀ। ਫਿਰ ਮੈਂ ਰੁੜਦਾ ਰੁੜਦਾ ਪੈਰ ਮੇਰੇ ਮੁੜ ਗਏ ਤੇ ਦਿੱਕਤ ਹੋ ਗਈ ਜ਼ਿਆਦੇ। ਇਸ ਤਰ੍ਹਾਂ ਕਰਦੇ ਕਰਦੇ ਫਿਰ ਉਸ ਤੋਂ ਬਾਅਦ ਡੈਡੀ ਹੋਰੇ ਬਹੁਤ ਲੈ ਕੇ ਭੱਜੇ, ਕਦੇ ਕਿਸੇ ਹਸਪਤਾਲ ਕਦੇ ਕਿਸੇ ਹਸਪਤਾਲ। ਤੇ ਫਿਰ ਲਾਸਟ ਤੇ ਮੈਨੂੰ ਆਂਧਰਾ ਪ੍ਰਦੇਸ਼ ਲੈ ਕੇ ਵਿਸ਼ਾਖਾਪਟਨਮ, ਉੱਥੇ ਆਪਰੇਸ਼ਨ ਹੋਇਆ ਮੇਰਾ। ਆਪਰੇਸ਼ਨ ਤੋਂ ਬਾਅਦ ਮੈਂ ਤੁਰਨ ਲੱਗਿਆ ਪੌੜੀਆਂ ਤੇ। ਪੌੜੀਆਂ ਤੁਰਦੇ ਤੁਰਦੇ ਉਸ ਤੋਂ ਬਾਅਦ ਕਈ ਰਿਸ਼ਤੇ ਆਏ, ਕੋਈ ਕਿਵੇਂ ਬੋਲ ਕੇ ਚਲਾ ਗਿਆ, ਕੋਈ ਕਿਵੇਂ ਬੋਲ ਕੇ ਚਲਾ ਗਿਆ। ਚਲੋ ਆਪੋ ਆਪਦੇ ਸਾਰਿਆਂ ਦੇ ਮਨ ਦੀ ਸੋਚ ਹੁੰਦੀ ਹੈ ਤੇ ਠੀਕ ਹੈ, ਸਹੀ। ਫਿਰ ਜੇ ਮੈਂ ਹੈਗਾ ਸੀ ਉਸ ਤਰ੍ਹਾਂ ਹੀ ਕਹਿ ਜਾਂਦੇ ਸੀ ਵੀ ਨਹੀਂ ਅਸੀਂ ਇੰਜ ਨਾਲ ਨਹੀਂ ਕਰਦੇ ਆ ਕਿਵੇਂ। ਮਨ ਵੀ ਬਹੁਤ ਦੁਖਦਾ ਸੀ ਕਿਉਂ ਇਕੱਲਾ ਭਰਾ ਸੀ, ਪੰਜ ਮੇਰੀਆਂ ਭੈਣਾਂ ਸੀ ਜੀ, ਭੈਣਾਂ ਪੰਜ ਨੇ ਮੇਰੀਆਂ, ਇਕੱਲਾ ਭਾਈ ਸੀ। ਉਹ ਵੀ ਸਾਰਿਆਂ ਦਾ ਮਨ ਦੁਖਦਾ, ਮੰਮੀ ਵੀ ਰੋਂਦੀ, ਸਾਰੇ ਬਹੁਤ ਔਖੀ ਜ਼ਿੰਦਗੀ ਹੋ ਗਈ। ਤੇ ਭੈਣਾਂ ਨੇ ਵੀ ਬੜੀ ਸੇਵਾ ਕਰੀ, ਕਦੇ ਲੱਤਾਂ ਦੇ ਮਾਲਸ਼ਾਂ ਕਰ, ਕਦੇ ਕਿਵੇਂ ਕਰ, ਕਦੇ ਕਿਵੇਂ ਕਰ, ਸਾਡਾ ਵੀਰ ਇੱਕ ਦਿਨ ਠੀਕ ਹੋ ਜਾਏਗਾ। ਠੀਕ ਹੈ, ਤੇ ਕਹਿੰਦਾ ਸਾਡੀ ਭਾਬੀ ਆ ਗਈ ਘਰੇ, ਉਹ ਇਸ ਤਰ੍ਹਾਂ ਸੁਣ ਜੋ
ਹੁਣ ਕੀ ਹੋ ਗਿਆ?
ਇਮੋਸ਼ਨਲ।
ਇਤਨਾ ਨਹੀਂ ਹੋਣਾ ਚਾਹੀਦਾ ਇਮੋਸ਼ਨਲ, ਖੁਸ਼ ਰਹਿਣਾ ਚਾਹੀਦਾ ਜੇ ਜ਼ਿੰਦਗੀ ਮਿਲ ਜਾਵੇ।
ਨਹੀਂ, ਜ਼ਿੰਦਗੀ ਹੈ ਨਾ, ਜ਼ਿੰਦਗੀ ਹੈ ਨਾ, ਜ਼ਿੰਦਗੀ ਨੇ ਬਹੁਤ ਇਸ ਤਰ੍ਹਾਂ ਦੇ ਮੋੜ ਦਿਖਾਏਗੀ।
ਮੇਰੀਆਂ ਖੁਦ ਦੀਆਂ ਪੰਜ ਭੈਣਾਂ ਨੇ। ਜੇ ਮੈਨੂੰ ਕੋਈ ਕਹੂਗਾ ਨਾ ਵੀ ਹਾਂ ਤੂੰ ਇਸ ਤਰ੍ਹਾਂ ਦਾ ਲੱਤਾਂ ਤੋਂ ਕਿਆ ਅੰਗਹੀਣ ਹੈ ਜਾਂ ਕਿਵੇਂ ਕੁਛ ਵੀ ਤੂੰ ਉਹਦੇ ਨਾਲ ਕਰਦੇ, ਮੈਂ ਖੁਦ ਨਹੀਂ ਕਰਦਾ ਸੀ। ਠੀਕ ਹੈ। ਉਹ ਪਤਾ ਨਹੀਂ ਕਿਹੜੇ ਰੱਬ ਰੂਪੀ ਸੀ, ਕੋਈ ਰੱਬ ਉਹਨਾਂ ਦੇ ਅੰਦਰ ਵਸਿਆ ਸੀ ਜਿਹੜੇ ਆ ਕੇ ਕਿ ਮੇਰਾ ਘਰ ਵਸਾ ਗਈ। ਹੈ ਨਹੀਂ ਸੀ ਮੈਂ ਜੋਗਾ, ਪਰ ਵਾਹਿਗੁਰੂ ਨੇ ਅੱਜ ਸਾਰਾ ਕੁਝ ਦਾਤ ਦਿੱਤੀ ਹੋਈ ਹੈ, ਧੀ ਹੈ, ਪੁੱਤ ਹੈ, ਘਰ ਬਾਰ ਹੈ, ਸਾਰਾ ਕੁਝ ਸਹੀ ਹੈ। ਤੇ ਪਰ ਪਿਛਲਾ ਟਾਈਮ ਦੇਖਦਾ ਤਾਂ ਬਹੁਤ ਦੁੱਖ ਆਉਂਦਾ ਹੈ। ਔਖਾ ਟਾਈਮ ਵੈਸੇ ਭੁੱਲਣਾ ਵੀ ਨਹੀਂ ਚਾਹੀਦਾ ਕਦੇ। ਤੇ ਆਏ ਮੈਨੂੰ ਦੇਖਣ ਮੇਰੇ ਸਹੁਰਾ ਸਾਹਿਬ ਜੀ ਤੇ ਮੇਰੀ ਇੱਕ ਇਹਨਾਂ ਦੀ ਵੱਡੀ ਭੈਣ ਸੀ, ਉਹ ਮੈਨੂੰ ਦੇਖਣ ਆਏ, ਦੇਖ ਕੇ ਤੇ ਯਾਨੀ ਕਿ ਜਿਵੇਂ ਵੀ ਜੋ ਵੀ ਉਹਨਾਂ ਦੇ ਮਨ 'ਚ ਆਇਆ। ਫਿਰ ਦੂਜੇ ਦਿਨ ਆਏ ਤਾਂ ਦੂਜੇ ਦਿਨ ਆ ਕੇ ਉਹਨਾਂ ਨੇ ਇਸ ਤਰ੍ਹਾਂ ਹੀ ਮੰਮੀ ਡੈਡੀ ਉਹਨਾਂ ਕੋਲ ਵੀ ਬੈਠੇ ਤੇ ਗੱਲ ਕਰੀ, ਕਹਿੰਦੇ ਵੀ ਇਸ ਤਰ੍ਹਾਂ ਕਰਕੇ ਉਹਨਾਂ ਦੇ ਵੀ ਦੋ, ਇਹਨਾਂ ਦੇ ਦੋ ਭਾਈ ਸੀ, ਇੱਕ ਤਾਂ ਚਲੋ ਠੀਕ ਸੀ, ਉਹ ਰੱਬ ਨੇ ਵੈਸੇ ਲੈ ਲਿਆ, ਇੱਕ ਨੂੰ ਪੋਲੀਓ ਸੀ ਤੇ ਉਹ ਵੀ ਰੱਬ ਦੇ ਘਰੇ ਚਲੇ ਗਏ। ਤੇ ਜਦੋਂ ਮੈਨੂੰ ਦੇਖਣ ਆਏ ਤਾਂ ਮੈਨੂੰ ਦੇਖ ਕੇ ਕਹਿੰਦੇ ਵੀ ਉਹ ਹੀ ਸਾਡਾ ਵੀ ਯਾਨੀ ਕਿ ਇਹ ਹੀ ਸਾਡੇ ਸਾਹਮਣੇ ਆ ਗਿਆ ਵੀ ਸਾਡਾ ਪੁੱਤ ਹੀ ਹੈ। ਰਿਸ਼ਤਾ ਕਰਕੇ ਆ ਕੇ ਬਥੇਰਾ ਰੌਲਾ ਵੀ ਪਿਆ ਬਥੇਰਾ। ਮੈਂ ਇਹ ਨਹੀਂ ਕਹਿੰਦਾ ਕਿਉਂ ਪਾਇਆ ਰੌਲਾ, ਬਹੁਤ ਵਧੀਆ ਗੱਲ ਹੈ। ਜੇ ਕੋਈ ਇਹਨੂੰ ਇਹਦਾ ਭੈਣ ਭਰਾ ਜਾਂ ਕੋਈ ਚਾਹੁੰਦਾ ਸੀ ਇਹਨੂੰ, ਤਾਂ ਕਰਕੇ ਇਹਨੂੰ ਕਹਿੰਦੇ ਸੀ ਵੀ ਇਹੋ ਜਿਹੇ ਤੇ ਨਹੀਂ ਕਰਨਾ। ਤੇ ਕਰਦੇ ਕਰਾਂਦੇ ਕਰਦੇ ਕਰਾਂਦੇ ਸਾਡਾ ਵਿਆਹ ਵੀ ਹੋ ਗਿਆ, ਬੱਚੇ ਵੀ ਹੋ ਗਏ, ਹੁਣ ਸਾਡੀ ਜ਼ਿੰਦਗੀ ਠੀਕ ਹੈ ਚੱਲੀ ਜਾਂਦੀ ਹੈ ਵਾਹਿਗੁਰੂ ਦੀ ਕਿਰਪਾ ਨਾਲ।